ਸਭ ਤੋਂ ਪਹਿਲਾਂ Shaan fashion boutique ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਸਮਰ ਕਲੈਕਸ਼ਨ ਦੇ ਵਿੱਚ ਜੋ ਸੂਟ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ।
ਸ਼ਰਟ ਉਸ ਦੇ ਵਿੱਚ ਤੇ ਐਮਬ੍ਰੋਇਡਰੀ ਵਰਕ ਕੀਤਾ ਹੋਇਆ, ਇਹ ਕੇ ਟੈਕਸ ਦਾ ਹੀ ਬ੍ਰਾਂਡ ਹੈ ਤੇ ਬਹੁਤ ਹੀ ਸੋਹਣਾ ਐਮਬ੍ਰੋਇਡਰੀ ਵਰਕ, ਪੈਚ ਵਰਕ ਦੇ ਨਾਲ ਤਿਆਰ ਕੀਤਾ ਗਿਆ। ਇਸ ਦੀ ਜੋ ਬਾਟਮ ਆ, ਉਹ ਪਲੇਨ ਰਹੇਗੀ ਤੇ ਇਸ ਦਾ ਦੁਪੱਟਾ ਕੋਟੇ ਡੋਰੀਏ ਦਾ ਦੁਪੱਟਾ ਹੈਗਾ। ਇਸ ਦੇ ਦੁਪੱਟੇ ਤੇ ਵੀ ਪੈਚ ਵਰਕ ਕੀਤਾ ਹੋਇਆ ਹੈ ਔਰ ਫੋਰ ਸਾਈਡਡ ਲੈਸ ਦੇ ਨਾਲ ਤਿਆਰ ਕੀਤਾ ਗਿਆ। ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ, ਬੜਾ ਹੀ ਪਿਆਰਾ ਜਿਹਾ ਕਲਰ ਹੈ, ਜਿਹਦੇ ਵਿੱਚ ਦੋਨੋਂ ਸਾਈਡਾਂ ਤੇ ਲੈਸ ਲਗਾ ਕੇ ਤਿਆਰ ਕੀਤਾ ਗਿਆ ਹੈ ਔਰ ਇਸ ਦੀ ਬਾਟਮ ਹੈ ਜੋ, ਉਹਦੇ ਪੌਂਚਿਆਂ ਤੇ ਵਰਕ ਰਹੇਗਾ ਤੇ ਯਾਰਨ ਕਾਟਨ ਦੀ ਹੈ। ਇਸ ਦਾ ਵੀ ਸ਼ਰਟ ਦਾ ਸੇਮ ਬ੍ਰਾਂਡ ਰਹੇਗਾ। ਤੇ ਹਾਂਜੀ, ਆਪਾਂ ਜੋ ਤੀਸਰਾ ਸੂਟ ਲੈ ਕੇ ਆਏ ਹਾਂ, ਇਹ ਵੀ ਸੇਮ ਬ੍ਰਾਂਡ ਦਾ, ਏਕੇ ਟੈਕਸ ਬ੍ਰਾਂਡ ਹੈ। ਇਹ ਓਵਰਆਲ ਸੂਟ ਹੀ ਰਹੇਗਾ। ਇਸ ਦੇ ਵਿੱਚ ਉੱਪਰ ਘੇਰੇ ਦੇ ਉੱਪਰ ਕੱਟ ਵਰਕ ਕਰਕੇ ਤੇ ਮੋਤੀ ਦਾ ਹੈਂਡ ਵਰਕ ਕੀਤਾ ਗਿਆ ਹੈ ਔਰ ਨੈਕ ਤੇ ਵੀ ਡਿਜ਼ਾਈਨ ਬਣਾਇਆ ਗਿਆ ਐਮਬ੍ਰੋਇਡਰੀ ਵਰਕ ਤੇ ਹੈਂਡ ਵਰਕ ਦਾ। ਇਸ ਦਾ ਦੁਪੱਟਾ ਵੀ ਕੋਟਨ ਡੋਰੀਆ ਦਾ ਦੁਪੱਟਾ, ਜਿਹਦੇ ਫੋਰ ਸਾਈਡਡ ਲੈਸ ਲਗਾਈ ਗਈ ਹੈ ਵਾਈਟ ਕਲਰ ਦੀ ਤੇ ਐਮਬ੍ਰੋਇਡਰੀ ਵਰਕ ਸੂਟ ਦੇ ਨਾਲ ਦਾ ਕੀਤਾ ਹੋਇਆ। ਸੈਂਟਰ ਵਿੱਚ ਐਮਬ੍ਰੋਇਡਰੀ ਵਰਕ ਦੇ ਫਲਾਵਰ ਆ ਗਏ। ਤੇ ਚੌਥਾ ਸੂਟ ਜੋ ਹੈ ਆਪਣਾ, ਉਹ ਮਿਕਸ ਕਾਟਨ ਦੇ ਵਿੱਚ ਹੈ, ਜੋ ਵਾਈਟ ਕਲਰ ਦਾ ਸੂਟ ਹੈ। ਉਹਦੇ ਤੇ ਪ੍ਰਿੰਟਡ ਪੈਚ ਲੱਗਾ ਹੋਇਆ ਔਰ ਕੱਟ ਵਰਕ ਦੇ ਨਾਲ ਉਹਨੂੰ ਅਟੈਚ ਕੀਤਾ ਗਿਆ। ਸਾਈਡ ਤੇ ਐਮਬ੍ਰੋਇਡਰੀ ਵਰਕ ਦੀ ਵੇਲ ਲਗਾਈ ਗਈ ਹੈ ਔਰ ਇਸ ਦੇ ਨੈਕ ਤੇ ਵੀ ਡਿਜ਼ਾਈਨ ਬਣਾਇਆ ਗਿਆ ਹੈ ਐਮਬ੍ਰੋ ਜਿਸ ਤੇ ਪੈਚ ਲਗਾ ਕੇ ਐਮਬ੍ਰੋਇਡਰੀ ਵਰਕ ਕੀਤਾ ਗਿਆ। ਇਸ ਦਾ ਦੁਪੱਟਾ ਵੀ ਬਹੁਤ ਹੀ ਸੋਹਣਾ ਰੈਡੀ ਹੋਇਆ। ਦੁਪੱਟੇ ਤੇ ਲਾਈਨਿੰਗ ਵਾਲਾ ਦੁਪੱਟਾ ਹੈ ਇਸਦਾ ਤੇ ਫੋਰ ਸਾਈਡਡ ਲੈਸ ਵਾਈਟ ਕਲਰ ਦੀ ਲਗਾਈ ਹੋਈ ਹੈ ਤੇ ਸਾਰੇ ਦੁਪੱਟੇ ਤੇ ਵਰਕ ਕੀਤਾ ਹੋਇਆ ਸੂਟ ਦੇ ਨਾਲ ਦਾ ਸੇਮ ਐਮਬ੍ਰੋਇਡਰੀ ਵਰਕ। ਇਹ ਸੂਟ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਆਪਣਾ ਅਗਲਾ ਸੂਟ ਵੀ ਸੇਮ ਵਾਈਟ ਕਲਰ ਦੇ ਨਾਲ ਦਾ ਹੀ ਹੈ, ਮਿਕਸ ਕਾਟਨ ਦੇ ਵਿੱਚ ਰੈਡੀ ਹੋਇਆ ਤੇ ਇਸ ਦੇ ਉੱਪਰ ਵੀ ਪੈਚ ਜਾਂ ਪ੍ਰਿੰਟਡ ਪੈਚ ਲਗਾ ਕੇ ਕੱਟ ਵਰਕ ਦੇ ਨਾਲ ਉਹਨੂੰ ਅਟੈਚ ਕੀਤਾ ਹੋਇਆ ਤੇ ਬਸ ਸਾਈਡ ਤੇ ਐਮਬ੍ਰੋਇਡਰੀ ਵਰਕ ਕੀਤਾ ਹੋਇਆ। ਨੈਕ ਤੇ ਵੀ ਇਹਦੇ ਸੇਮ ਉਦਾਂ ਹੀ ਪ੍ਰਿੰਟਡ ਪੈਚ ਲਗਾ ਕੇ ਐਮਬ੍ਰੋਇਡਰੀ ਵਰਕ ਦੇ ਨਾਲ ਉਹਨੂੰ ਅਟੈਚ ਕੀਤਾ ਗਿਆ ਤੇ ਬਹੁਤ ਹੀ ਪਿਆਰਾ ਜਿਹਾ ਯੈਲੋ ਕਲਰ ਇਸ ਦਾ ਤੇ ਇਸ ਦੇ ਦੁਪੱਟੇ ਤੇ ਵੀ ਫੋਰ ਸਾਈਡਡ ਲੈਸ ਲਗਾਈ ਹੋਈ ਹੈ ਤੇ ਲਾਈਨਿੰਗ ਵਾਲਾ ਦੁਪੱਟਾ ਇਹਦਾ ਤੇ ਜਿਹਦੇ ਤੇ ਐਮਬ੍ਰੋਇਡਰੀ ਵਰਕ ਕਰਕੇ ਬਹੁਤ ਹੀ ਸੋਹਣਾ ਰੈਡੀ ਕੀਤਾ ਗਿਆ ਇਹਨੂੰ। ਤੇ ਹਾਂਜੀ, ਆਪਾਂ ਜੇ ਕਿਸੇ ਨੇ ਵੀ ਆਰਡਰ ਕਰਨ ਸੂਟ ਕਿਸੇ ਨੂੰ ਆਰਡਰ ਕਰਨ ਲਈ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਸੂਟ ਦਾ ਲੈ ਕੇ ਸਾਨੂੰ ਭੇਜ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ।